ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਇਹ volleyball ਦੇ ground ਦਾ Part 2 ਆ ਗਿਆ। ਤੁਹਾਨੂੰ ਆਖਿਆ ਸੀ ਵੀ ਪੂਰਾ ਰੈਡੀ ਕਰਕੇ ਵਿਖਾਵਾਂਗੇ ਤੇ ਲੱਗੇ ਹੋਏ ਵਾਹਵਾ ਟਾਈਮ ਦੇ ਆ ਵਿਖਾਉਣੇ ਤੁਹਾਨੂੰ। ਆਹ ਬੰਦਾ ਟੋਏ ਪੱਟਣ ਤੇ ਹੋਇਆ ਵਾ।
ਇਹ ਸਾਲੇ ਮੇਰੇ ਵਿਹਲੇ।
ਚੱਲ ਕੋਈ ਨਹੀਂ। ਤੇ ਆਹ ਆਪਾਂ ਟੋਏ ਟੂਏ ਪੱਟਤੇ ਆ, ਥੋੜ੍ਹੀ ਸਾਫ਼ ਸਫਾਈ ਰਹਿ ਗਈ, ਨੈਟ ਉੱਚਾ ਕਰਤਾ। ਉਹ ਟੰਬੇ ਸਾਈਡਾਂ ਤੇ ਉਹ ਕੱਢਤੇ ਆ, ਉਹ ਵਾਲੇ। ਉਹ ਸਾਈਡ ਤੇ ਆਹ ਲਾਉਣ ਲਈ ਪੂਰਾ ਪ੍ਰੋਪਰ ਨੈਟ ਆ, ਤਾਂ ਜੋ ਜਿਹੜੀਆਂ ਗੇਂਦਾਂ ਫਿਰ ਬਾਹਰ ਜਾਂਦੀਆਂ ਨੇ, ਫਿਰ ਗੇਂਦ 10-15 ਦਿਨਾਂ 'ਚ ਖਰਾਬ ਹੁੰਦੀ, ਕਿਉਂਕਿ ਆਸੇ ਪਾਸੇ ਸਾਰਾ ਝੋਨਾ ਹੈਗਾ ਆ। ਜਦੋਂ ਪਾਣੀ ਪੈ ਜਾਂਦਾ ਗੇਂਦ 'ਚ ਤੇ ਗੇਂਦ ਦਾ ਬਲੈਡਰ ਬਾਹਰ ਆ ਜਾਂਦਾ, ਫੁੱਲ ਜਾਂਦੀ ਆ। ਐਂ ਕਰਕੇ ਆ ਸਾਰੀ ਸਾਫ਼ ਸਫਾਈ ਕਰਕੇ ਤੁਹਾਨੂੰ ਵਿਖਾਉਣੇ ਆ। ਅੱਜ ਪੂਰਾ ਗਰਾਊਂਡ ਰੈਡੀ ਕਰ ਦੇਣਾ। ਪੱਧਰ ਆਪਾਂ ਪਹਿਲਾਂ ਕਰਤਾ ਸੀ। ਨੈਟ ਨੁੱਟ, ਨੈਟ ਤਾਂ ਕਿੱਟ ਹੈਗੀ ਆ, ਉਹ ਪੁਰਾਣਾ ਨੈਟ ਵੀ ਪਿਆ, ਉਹ ਨਵਾਂ। ਪਰ ਨੈਟ ਆਪਣਾ ਅਜੇ ਵਧੀਆ ਹੀ ਪਿਆ ਆ, ਨੈਟ ਨਹੀਂ ਆਪਾਂ ਛੇੜਦੇ, ਨੈਟ ਆਪਾਂ ਨਵਾਂ ਹੀ ਲਾਇਆ ਤੇ ਅਜੇ ਥੋੜ੍ਹਾ ਟਾਈਮ ਹੀ ਹੋਇਆ। ਬਾਕੀ ਬੰਦੇ ਸਾਡੇ ਟੰਬੇ ਲੈਣ ਗਏ ਹੋਏ ਆ, ਉਹ ਦੋ ਤੇ ਆ ਬਾਕੀ ਕੰਮ ਕਰ ਲਿਆ ਵਾ। ਓਨਾ ਚਿਰ ਅਸੀਂ ਘਾਹ ਘੂਹ ਜਿਹਾ ਕਰਦੇ ਸੈੱਟ, ਫਿਰ ਤੁਹਾਨੂੰ ਐਂਡ ਤੇ ਵਿਖਾਵਾਂਗੇ ਕਿਵੇਂ ਦਾ ਲੱਗ ਰਿਹਾ ਆਪਣਾ ਗਰਾਊਂਡ। ਵਧੀਆ ਲੱਗਦਾ, ਹੋ ਸਕਦਾ ਲਾਈਟਾਂ ਵੀ ਲਾਈਏ। ਲਾਈਟਾਂ ਪਰ ਹਜੇ ਨਹੀਂ ਲਾਉਂਦੇ, ਬਾਅਦ ਚ ਲਾਵਾਂਗੇ। ਲਓ ਵੀ ਮਿੱਤਰੋ, ਇਧਰੋਂ ਕਰਤੀ ਸਫਾਈ, ਉਹ ਕੋਠੀ ਰਹਿ ਗਈ ਆ। ਟੰਬੇ ਟੁੰਬੇ ਗੱਡਣ ਡਏ ਆ ਵੇ। ਆ ਛੋਟਾ ਪਹਿਲਵਾਨ, ਮਾਰੀ ਨਿਗਾਹ ਓਏ, ਹੈਲੋ ਕਰ ਦੇ ਸਾਰਿਆਂ ਨੂੰ। ਇਹਨੇ ਸਾਰਾ ਕੰਮ ਕੀਤਾ, ਅਸੀਂ ਤਾਂ ਵਿਹਲੇ ਆ।
ਇੱਧਰ ਵੇਖੋ ਜੀ।
ਆ ਜੋਬਨ ਨੇ। ਕੀ ਹੋ ਗਿਆ? ਬਹੁਤ ਸੋਹਣੀ ਆ।
ਟੰਬਾ ਵੱਜਿਆ। ਜਿਨ੍ਹਾਂ ਨੇ ਲਿਆਂਦਾ ਪੱਟ ਕੇ। ਅਸੀਂ ਆ ਜੀ ਸਨਮਾਨ ਇੱਧਰ।
ਹਜੇ ਜੀ ਸਾਡੇ ਅੱਧੇ ਪਲੇਅਰ ਆਏ ਨਹੀਂ, ਆਉਂਦੇ ਪਏ ਆ। ਇੱਕ ਉਹ ਅੱਧਾ ਉਹ ਮੋਟਰਾਂ ਤੇ ਇੱਕ ਫਿਰਦਾ, ਐ ਤੁਰੇ ਤੁਰੇ ਫਿਰਦੇ ਆ। ਬਾਕੀ ਤੁਸੀਂ ਐਂਡ ਤੱਕ ਬਣੇ ਰਹਿਓ, ਵਲੌਗ ਆਪਾਂ ਸਿਰਾ ਕਰਾ ਦੇਣਾ ਵਾ, ਵਲੌਗ ਵਾਲੇ ਵੀ ਤੇ ਨੈਟ ਵਾਲੇ ਵੀ। ਲਾਈਟਾਂ ਨਹੀਂ ਪਰ ਹਜੇ ਲਾਉਂਦੇ, ਹਜੇ ਸਿਰਫ ਇਹਨੂੰ ਤਿਆਰ ਹੀ ਕਰਨਾ ਇੱਕ ਵਾਰੀ ਗਰਾਊਂਡ ਨੂੰ। ਉਹ ਗੇਂਦ ਬੜੀ ਬਾਹਰ ਜਾਂਦੀ ਸੀ ਤੇ ਫਿਰ ਚੱਕ ਕੇ ਲਿਆਉਣੀ ਔਖੀ ਹੁੰਦੀ ਚੱਲਦੇ ਮੈਚ। ਲਓ ਵੀ ਮਿੱਤਰੋ, ਉਹ ਸਪਰੇਅ ਸਪਰੂ ਕਰਕੇ ਕੰਮ ਡਨ ਕਰ ਦੇਣਾ। ਉੱਧਰ ਜਾਂ ਨੈਟ ਲੱਗਣ ਡਿਆ ਵੇ ਤੇ ਆਲੇ ਦੁਆਲੇ ਵੀ ਕੰਡੇ ਕੁੰਡੇ ਨਾ ਵੱਜਣ। ਹਾਂ, ਆਪਾਂ ਸਪਰੇਅ ਕਰ ਦੇਣੀ ਆ। ਹਾਂ, ਝਾੜ ਫੂਟ ਜਿਹਾ। ਲੱਗ ਗਿਆ ਨੈਟ। ਵਧੀਆ ਲੱਗਦਾ? ਹੈਂ? ਵਧੀਆ ਲੱਗਦਾ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਬਿਊਟੀਫੁਲ, ਬਿਊਟੀਫੁਲ।
ਬਾਅਦ ਚ ਨਾ ਆਖਿਓ ਰਹਿ ਗਏ ਆ।
ਗਲਾਸ।
ਲਓ ਮਿੱਤਰੋ, 3 ਵੱਜ ਗਏ ਆ। ਨੈਟ ਨੂਟ ਲਾਤਾ, ਕੈਮਰੇ 'ਚ ਤਾਂ ਮੈਂ ਦੇਦਾ ਨਹੀਂ। ਤੇ ਸਵੇਰ ਦੇ ਲੱਗੇ 8 ਵਜੇ ਦੇ। ਲੀਕਾਂ ਲੂਕਾਂ ਐਨ ਪੂਰੀਆਂ ਐਂ ਖਿੱਚ ਕੇ ਕੰਮ ਰੱਖਿਆ। ਵਲੌਗ ਤਾਂ ਅਸੀਂ ਛੋਟਾ ਜਿਹਾ ਸ਼ੂਟ ਕਰਨ ਲੱਗੇ ਆ। ਹਾਂ ਵੇ, ਹੁਣ ਆ ਮਿਣ ਮਿਣ ਕੇ ਐ ਕਰਨਾ ਕੰਮ।
ਗਲੀ ਤਾਂ ਪੁੱਟ ਜਾਂਦੀ ਆ, ਮਾੜੀ ਮਾੜੀ ਖਾਲੀ ਜਿਹੀ ਬਣਾ ਦਿਓ।
ਲਾਈਟਾਂ ਅੱਜ ਨਹੀਂ ਲਾਉਂਦੇ, ਪਰ ਵਲੌਗ ਛੋਟਾ ਪਰ ਕੰਮ ਬਹੁਤ ਕੀਤਾ। ਲਓ ਵੀ ਮਿੱਤਰੋ, ਮਾਰਦੀਆਂ ਲਾਈਨਾਂ ਲੂਣਾ, ਐਨ ਕਰਤਾ ਡਨ ਕੰਮ। ਬਸ ਲਾਈਟਾਂ ਲੂਟਾਂ ਰਹਿ ਗਈਆਂ। ਇਹ ਸੀ ਆਪਣਾ Part 2, ਹੈਗਾ ਤਾਂ ਨਿੱਕਾ ਜਿਹਾ ਸੀਗਾ। ਤੇ ਜੇ ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਵਧੀਆ ਹੁਣ ਨਾਲੇ ਸਾਫ ਸਫਾਈ ਜਿਹੀ ਹੋਵੇ, ਗਰਾਊਂਡ ਸੋਹਣਾ ਵੀ ਲੱਗਦਾ। ਲਓ ਵੀ ਮਿੱਤਰੋ, ਕਰਤਾ ਫਾਈਨਲ। ਨੈਟ ਨੂਟ ਲਾ ਕੇ, ਲੀਕਾਂ ਲੂਕਾਂ ਮਾਰ ਕੇ, ਉਧਰ ਪਰਾਂ ਦੀ ਪਹੀ ਵਾਲਾ ਥਾਂ ਬਣਾ ਕੇ ਲੰਘਣ ਨੂੰ, ਤੇ ਹੁਣ ਹੋ ਗਿਆ ਕੰਮ ਡਨ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਤੇ ਆਪਣੇ ਚੈਨਲ ਨੂੰ ਜਰੂਰ ਸਾਰੇ ਸਬਸਕ੍ਰਾਈਬ ਕਰਿਆ ਜੇ। ਲਓ ਵੀ ਮਿੱਤਰੋ, ਪੂਰਾ ਸਿਰਾ ਮਾਹੌਲ ਫੱਬ ਗਿਆ। ਚਲੋ ਜੀ, ਮਾਹੌਲ ਪੂਰਾ ਫੱਬ ਗਿਆ ਜੀ, ਅੱਜ ਬੰਦੇ ਘੱਟ ਆ।